ਗੋਡਿਆਂ ਦਾ ਦਰਦ ਕਰਨਾ, ਗੋਡਿਆਂ ਦੇ ਵਿੱਚੋਂ ਕੜਕ ਕੜਕ ਦੀ ਆਵਾਜ਼ ਆਉਣੀ ਤੇ ਗੋਡੇ ਫਸ ਕੇ ਚੱਲਣਾ, ਬੈਠਣ ਲੱਗਿਆ ਤਕਲੀਫ ਹੋਣੀ, ਉੱਠਣ ਲੱਗਿਆ ਤਕਲੀਫ ਹੋਣੀ, ਜੋੜ ਫਸ ਜਾਣਾ, ਇਹ ਬਹੁਤ ਸਮੱਸਿਆ ਅੱਜ ਦੇ ਸਮੇਂ ਦੇ ਅੰਦਰ। ਇਹ ਗੱਲਾਂ ਸੁਣਨ ਨੂੰ ਹਾਸੋਹੀਣੀਆਂ ਲੱਗਦੀਆਂ ਨੇ ਕਿ ਅਸੀਂ ਤਿੰਨ ਲੱਖ ਦਾ ਆਪਰੇਸ਼ਨ ਕਰਾਉਣ ਲਈ ਤਾਂ ਤਿਆਰ ਆ, ਪਰ ਜਿਹੜਾ ਇੱਕ ਖਾਸ ਦੇਸੀ ਨੁਸਖਾ ਜਮਾਂ ਹੀ ਸਸਤਾ ਸਾਡੇ ਘਰ ਦੇ ਵਿੱਚ ਹੀ ਤਿਆਰ ਹੋ ਸਕਦਾ, ਉਹ ਅਸੀਂ ਕਰਨ ਲਈ ਤਿਆਰ ਨਹੀਂ। ਤੁਹਾਨੂੰ ਨੁਸਖਾ ਦੱਸਣ ਲੱਗਾ, ਕਰਨਾ ਨਾ ਕਰਨਾ ਤੁਹਾਡੀ ਆਪਣੀ ਮਰਜ਼ੀ ਹੈ। ਤੁਸੀਂ ਤਿੰਨ ਲੱਖ ਰੁਪਏ ਲਾ ਕੇ ਗੋਡੇ ਬਦਲਾਣੇ ਨੇ ਜਾਂ ਤੁਸੀਂ ਘਰੇ ਹੀ ਹਫ਼ਤੇ ਦੇ ਵਿੱਚ ਇਸ ਚੀਜ਼ ਦਾ ਰਿਜ਼ਲਟ ਲੈਣਾ ਕਿ ਤੁਹਾਡਾ ਤਿੰਨ ਲੱਖ ਰੁਪਈਆ ਲੱਗਣ ਤੋਂ ਬਚ ਸਕਦਾ। ਜਿਨ੍ਹਾਂ ਮੇਰੇ ਵੀਰਾਂ ਦੇ ਗੋਡੇ ਕੜਕੜ ਕਰਦੇ ਨੇ, ਗੋਡੇ ਫਸਦੇ ਨੇ ਜੋੜ ਔਰ ਬੈਠਣ ਤੇ ਉੱਠਣ ਲੱਗਿਆਂ ਤਕਲੀਫ ਹੁੰਦੀ ਹੈ, ਆਪਣਾ ਵੀ ਵਜਨ ਗੋਡਿਆਂ ਤੇ ਝੱਲਿਆ ਨਹੀਂ ਜਾਂਦਾ, ਤੁਸੀਂ ਨੋਟ ਕਰ ਲਓ ਜੀ। ਤੁਸੀਂ ਇੱਕ ਮੱਲਮ ਤਿਆਰ ਕਰਨੀ ਹੈ ਜਿਹਦੇ ਵਿੱਚ ਤੁਸੀਂ ਸੌ ਗ੍ਰਾਮ ਦਾਲਚੀਨੀ ਲੈਣੀ ਹੈ ਜੀ। ਸਹੀ ਮਿਕਦਾਰ ਨੋਟ ਕਰ ਲਓ ਜੀ, ਸੌ ਗ੍ਰਾਮ ਦਾਲਚੀਨੀ ਲੈਣੀ ਤੁਸੀਂ। ਸੌ ਗ੍ਰਾਮ ਦਾਲਚੀਨੀ ਦੇ ਵਿੱਚ ਤੁਸੀਂ ਇੱਕ ਚਮਚ ਚੂਨਾ ਪਾਉਣਾ, ਚਿੱਟਾ ਚੂਨਾ, ਜਿਹੜੀ ਕਲੀ ਹੁੰਦੀ ਹੈ, ਜਿਹੜਾ ਆਪਾਂ ਪਹਿਲਾਂ ਘਰਾਂ ਨੂੰ ਕਰਿਆ ਕਰਦੇ ਸੀ ਵਿੱਚ ਰੰਗ ਮਿਲਾ ਕੇ, ਚਿੱਟਾ ਚੂਨਾ, ਮਤਲਬ ਇੱਕ ਚਮਚ ਕਲੀ ਦਾ ਲੈਣਾ ਤੁਸੀਂ। ਔਰ ਉਸ ਤੋਂ ਬਾਅਦ ਇਹ ਦੋਨੇ ਚੀਜ਼ਾਂ ਰਲਾ ਕੇ ਤੁਸੀਂ ਲੈਣੀ ਹੈ ਜੀ ਸ਼ਹਿਦ। ਸ਼ਹਿਦ ਤੁਸੀਂ ਉਨੀ ਕੁ ਹਿਸਾਬ ਨਾਲ ਪਾਉਣੀ ਹੈ ਜਿੰਨੀ ਕੁ ਆਪਾਂ ਕੋਈ ਮੱਲਮ ਲਾਉਣੇ, ਮੱਲਮ ਗਾੜੀ ਹੁੰਦੀ ਹੈ, ਹਨਾ ਜੀ, ਉਸ ਹਿਸਾਬ ਨਾਲ ਤੁਸੀਂ ਸ਼ਹਿਦ ਰਲਾ ਲਿਓ ਕਿ ਇਹ ਚੀਜ਼ ਗਾੜਾ ਜਾਂ ਪੇਸਟ ਬਣ ਜੇ ਮੱਲਮ ਟਾਈਪ। ਇਹਦਾ ਤੁਸੀਂ ਕੀ ਕਰਨਾ ਜੀ, ਰਾਤ ਨੂੰ ਸੌਣ ਲੱਗਿਆ, ਰਾਤ ਨੂੰ ਸੌਣ ਲੱਗਿਆ ਆਪਣੇ ਗੋਡੇ ਦੇ ਉੱਪਰ, ਚਾਹੇ ਦੋਨਾਂ ਗੋਡਿਆਂ 'ਚ ਤਕਲੀਫ ਹੈ ਚਾਹੇ ਇੱਕ ਗੋਡੇ 'ਚ ਤਕਲੀਫ ਹੈ, ਉਹਦੇ ਉੱਪਰ ਤੁਸੀਂ ਇਹਦਾ ਲੇਪ ਲਾਉਣਾ ਹੈ, ਅਗਲੇ ਹਿੱਸੇ ਤੇ ਵੀ ਤੇ ਪਿਛਲੇ ਹਿੱਸੇ ਦੇ ਵੀ, ਗੋਡੇ ਦੇ ਜਿੱਥੇ ਜੋੜ ਮੁੜਦਾ। ਲਾ ਕੇ ਇਹਦੇ ਉੱਪਰ ਤੁਸੀਂ ਕਾਟਨ ਰੱਖਣੀ ਹੈ। ਜਦ ਤੁਸੀਂ ਲੇਪ ਲਾਤਾ ਤਾਂ ਉਹਦੇ ਉੱਪਰ ਕਾਟਨ ਰੱਖ ਦਿਓ। ਕਾਟਨ ਰੱਖ ਕੇ ਮੈਡੀਕਲ ਸਟੋਰਾਂ ਤੋਂ ਗਰਮ ਪੱਟੀ ਮਿਲ ਜਾਂਦੀ ਹੈ, ਤੁਸੀਂ ਗਰਮ ਪੱਟੀ ਦੇ ਨਾਲ ਇਹਨੂੰ ਬੰਨ੍ਹ ਦੇਣਾ, ਬੰਨ੍ਹ ਦੇਣਾ ਇਹਨੂੰ ਸਾਰੀ ਰਾਤ ਬੰਨਿਆ ਰਹਿਣ ਦਿਓ। ਸਵੇਰੇ ਉੱਠੋ ਤੇ ਇਹਨੂੰ ਤੁਸੀਂ ਪੱਟੀ ਨੂੰ ਖੋਲਣਾ। ਸਵੇਰੇ ਖੋਲ ਕੇ ਤੁਸੀਂ ਪਾਣੀ ਗਰਮ ਕਰ ਲੈਣਾ। ਪਾਣੀ ਓਨਾ ਗਰਮ ਲੈ ਲਓ ਜਿੰਨਾ ਕਿ ਤੁਹਾਡਾ ਸਰੀਰ ਸਹਿਣ ਕਰਦਾ। ਇਸ ਮੱਲਮ ਨੂੰ ਤੁਸੀਂ ਕੋਸੇ ਪਾਣੀ ਦੇ ਨਾਲ ਧੋਣਾ ਹੈ, ਸਾਫ਼ ਕਰੀ ਜਾਣਾ ਹੈ ਗਰਮ ਪਾਣੀ ਦੇ ਨਾਲ ਧੋ ਕੇ। ਉਸ ਤੋਂ ਬਾਅਦ ਤੁਸੀਂ ਜਿਹੜਾ ਸਰੋਂ ਦਾ ਤੇਲ ਲੈਣਾ ਜੀ, ਚਾਹੇ ਸਰੋਂ ਦਾ ਤੇਲ ਲੈ ਲਓ ਚਾਹੇ ਕਾਲੇ ਤਿਲਾਂ ਦਾ ਤੇਲ ਲੈ ਲਓ, ਉਹਦੇ ਵਿੱਚ ਤੁਸੀਂ ਜੇ ਅੱਕ ਦੀ ਜੜ, ਅੱਕ ਦੀ ਜੜ ਤੁਹਾਨੂੰ ਮਿਲਦੀ ਹੈ ਤਾਂ ਠੀਕ ਹੈ, ਨਹੀਂ ਤਾਂ ਅੱਕ ਦੇ ਪੱਤੇ ਤੋੜ ਲਿਆਓ, ਤੋੜ ਕੇ ਉਹਨੂੰ ਥੋੜਾ ਕਾੜ ਲਓ, ਚ ਕਾੜ ਕੇ ਉਹ ਤੇਲ ਬਣਾ ਕੇ ਰੱਖ ਲਓ। ਸਵੇਰੇ ਜਦ ਉੱਠ ਕੇ ਗਰਮ ਪਾਣੀ ਨਾਲ ਧੋਵੋਗੇ, ਉਸ ਤੇਲ ਦੇ ਨਾਲ ਜਿਹਦੇ ਵਿੱਚ ਤੁਸੀਂ ਅੱਕ ਦੇ ਪੱਤੇ ਕਾੜੇ ਹੋਏ ਨੇ, ਚਾਹੇ ਉਹ ਕਾਲੇ ਤਿਲਾਂ ਦਾ ਤੇਲ ਹੈ ਚਾਹੇ ਸਰੋਂ ਦਾ ਤੇਲ ਹੈ, ਉਹਦੇ ਨਾਲ ਤੁਸੀਂ ਉਹਨੂੰ ਦੁਬਾਰਾ ਮਾਲਿਸ਼ ਕਰਕੇ, ਦੁਬਾਰਾ ਤੋਂ ਉਹਦੇ ਉੱਪਰ ਹਲਕੀ ਹਲਕੀ ਕਾਟਨ ਰੱਖ ਕੇ, ਉਹਨੂੰ ਗਰਮ ਪੱਟੀ ਨਾਲ ਬੰਨ੍ਹ ਕੇ ਤੇ ਇੱਕ ਗਰਮ ਜਿਹੜਾ ਜਰਾਬ ਟਾਈਪ ਜਿਹਾ ਆਪਾਂ ਸਮਝਦੇ ਵੀ ਆਉਂਦਾ, ਮੈਡੀਕਲ ਸਟੋਰਾਂ ਤੋਂ ਮਿਲ ਜਾਂਦਾ, ਉਹ ਚੜ੍ਹਾ ਲਓ। ਚੜ੍ਹਾ ਕੇ ਇਹਨੂੰ ਸਾਰਾ ਦਿਨ ਜਿਹੜਾ ਕੰਮ ਕਰਨਾ ਕਰੋ, ਹਲਕੇ ਤਰੀਕੇ ਨਾਲ ਬੰਨ੍ਹ ਲਿਓ ਤੇ ਰਾਤ ਨੂੰ ਫਿਰ ਇਸੇ ਤਰੀਕੇ ਨਾਲ। ਤਿੰਨ ਦਿਨਾਂ 'ਚ ਤੁਹਾਡੇ ਗੋਡੇ ਦਾ ਦਰਦ ਤੇ ਦਰਦ ਦਰਦ ਸੋਜਸ ਘਟ ਜਾਏਗੀ। ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਡੇ ਗੋਡੇ ਕੜਕ ਕੜਕ ਕਰਨੋਂ ਤੇ ਤੁਹਾਡਾ ਤਿੰਨ ਲੱਖ ਰੁਪਏ ਦਾ ਆਪਰੇਸ਼ਨ ਬਚ ਸਕਦਾ ਹੈ। ਫਿਰ ਕਿਸੇ ਨਵੇਂ ਨੁਸਖੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।